ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪਾਰਲੀਮੈਂਟ ਦੇ ਵਿੱਚ ਭਾਈ ਸਰਬਜੀਤ ਸਿੰਘ ਦਾ ਸਾਹਮਣਾ ਜਦੋਂ ਰਾਹੁਲ ਗਾਂਧੀ ਦੇ ਨਾਲ ਹੋਇਆ ਤੇ ਉਸ ਤੋਂ ਬਾਅਦ ਦੋਨਾਂ ਦੇ ਵਿੱਚ ਕੀ ਮੁਕਾਲਮਾ ਹੋਇਆ, ਕੀ ਗੱਲਬਾਤ ਹੋਈ, ਇਹ ਅਸੀਂ ਜਾਣਾਂਗੇ ਅੱਜ ਦੀ ਵੀਡੀਓ ਦੇ ਵਿੱਚ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਜਦੋਂ ਆਪਾਂ ਗੱਲ ਚੱਲਦੀ ਹੈ ਨਾ ਜੀ, ਜਾਂ ਸਮਾਜਿਕ ਤੌਰ ਤੇ ਆਪਾਂ ਗੱਲ ਕਰਦੇ ਆਂ ਕਿ ਫਲਾਨੇ ਦੇ ਪਰਿਵਾਰ ਨੇ ਆਹ ਕੀਤਾ, ਉਹ ਤਾਂ ਜੀ ਪਰਿਵਾਰ ਇਸ ਤਰ੍ਹਾਂ ਦਾ ਹੈ, ਮਤਲਬ ਪੀੜ੍ਹੀ ਦਰ ਪੀੜ੍ਹੀ ਉਹਨੂੰ ਮਾੜਾ ਕਿਹਾ ਜਾਂਦਾ ਹੈ। ਪਰ ਇਹ ਨਹੀਂ ਆਪਾਂ ਕਹਿ ਸਕਦੇ। ਹਾਂ, ਜੀਨ ਹੈ ਉਹ ਨਹੀਂ ਖਤਮ ਹੋ ਸਕਦਾ, ਪਰ ਬੰਦੇ ਦੀ ਸੋਚ ਹੈ ਜਿਹੜੀ ਉਹ ਬਦਲ ਜਾਂਦੀ ਹੈ। ਜੀਨ ਹੈ ਜਿਹੜਾ ਬੰਦੇ ਤੋਂ ਪੀੜ੍ਹੀ ਦਰ ਪੀੜ੍ਹੀ ਉਹ ਨਹੀਂ ਖਤਮ ਹੁੰਦਾ ਹੁੰਦਾ ਕਦੇ। ਜਿਹੜੀ ਸੋਚ ਹੈ ਉਹ ਪਿਛਲੀ ਪੀੜ੍ਹੀ ਦੀ ਹੋਰ ਹੈ, ਅੱਗੇ ਵਾਲੀ ਦੀ ਹੋਰ ਹੈ, ਉਦੋਂ ਅੱਗੇ ਵਾਲੀ ਦੀ ਹੋਰ ਹੈ। ਤਾਂ ਗੱਲ ਕਰਦੇ ਹਾਂ ਬੇਅੰਤ ਸਿੰਘ ਦੀ, ਜਿਸ ਨੇ ਇੰਦਰਾ ਗਾਂਧੀ ਮਾਰੀ ਸੀ। ਬੇਅੰਤ ਸਿੰਘ, ਸਤਵੰਤ ਸਿੰਘ, ਭਾਈ ਕੇਹਰ ਸਿੰਘ, ਇਹਨਾਂ ਤਿੰਨਾਂ ਨੇ ਯੋਜਨਾ ਬਣਾਈ ਸੀ ਕਿ ਆਪਾਂ ਇਹਨੂੰ ਮਾਰਨਾ ਹੈ। ਤੇ ਜਿਹੜੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ ਨਾ, ਉਹ ਬੇਅੰਤ ਸਿੰਘ ਤੇ ਸਤਵੰਤ ਸਿੰਘ ਤੇ ਖਾਸ ਕਰਕੇ ਬੇਅੰਤ ਸਿੰਘ ਤੇ ਬਹੁਤ ਵੱਡਾ ਵਿਸ਼ਵਾਸ ਕਰਦੀ ਸੀ। ਬਾਹਰ ਜਾਣਾ, ਉਹਦੀ ਨਾਲ ਟਿਕਟ ਕਰਵਾ ਕੇ ਲਿਜਾਣੀ, ਦੇਸ਼ ਵਿਦੇਸ਼ਾਂ ਦੇ ਜਿਹੜੇ ਸੀਗੇ ਉਹਨੂੰ ਜਹਾਜ਼ਾਂ ਦੇ ਝੂਟੇ ਵੀ ਦਵਾਏ ਸੀ। ਉਹਨਾਂ ਟਾਈਮਾਂ ਦੇ ਵਿੱਚ ਉਹਦੇ ਮੁੰਡੇ ਦੇ ਮੁਤਾਬਕ ਦੱਸਣ ਦੇ, ਕਿਸੇ ਕੋਲੇ ਇੱਕ ਬਲੈਕ ਐਂਡ ਵਾਈਟ ਟੀਵੀ ਨਹੀਂ ਹੁੰਦਾ ਸੀ, ਤੇ ਉਹ ਕਹਿੰਦਾ ਜੀ ਜਾਪਾਨ ਦਾ ਗੇੜਾ ਲਾਇਆ ਮੇਰੇ ਪਾਪਾ ਨੇ ਤੇ ਉੱਥੋਂ ਦੋ ਕਲਰਡ ਟੈਲੀਵਿਜ਼ਨ ਤੇ ਦੋ ਵੀ ਸੀ ਆਰ ਲੈ ਕੇ ਆਇਆ। ਤਾਂ ਸਭ ਤੋਂ ਨੇੜੇ ਦਾ ਇੰਦਰਾ ਗਾਂਧੀ ਦੇ ਸੀਗਾ ਉਹ ਬੇਅੰਤ ਸਿੰਘ ਆ ਜਿਹੜਾ, ਇਹ ਸਰਬਜੀਤ ਸਿੰਘ ਦੇ ਦੱਸਣ ਮੁਤਾਬਕ ਹੈ। ਤਾਂ ਉਹਦੀ ਉਮਰ ਸਰਬਜੀਤ ਸਿੰਘ ਦੀ ਪੰਜ ਛੇ ਸਾਲ ਸੀ, ਤੇ ਇੰਨੀ ਕੀ ਰਾਹੁਲ ਗਾਂਧੀ ਦੀ ਦੋ ਚਾਰ ਸਾਲ ਇੱਧਰ ਉੱਧਰ ਹੋ ਸਕਦੀ ਹੈ, ਦੋ ਸਾਲ, ਚਾਰ ਨਹੀਂ ਦੋ ਸਾਲ। ਤਾਂ ਉਹ ਕਹਿੰਦਾ ਜਦੋਂ ਅਟੈਕ ਹੋ ਗਿਆ ਹਰਮੰਦਰ ਸਾਹਿਬ ਤੇ, ਅਟੈਕ ਤੋਂ ਬਾਅਦ ਉਹ ਜਦੋਂ ਗਏ ਤਾਂ ਉਹਨਾਂ ਦੇ ਮਨ ਵਿੱਚ ਆ ਗਈ ਗੱਲ ਵੀ ਯਾਰ ਇਹ ਬਹੁਤ ਵੱਡਾ ਇੱਕ ਸਾਡੇ ਸਿੱਖ ਧਰਮ ਤੇ ਜ਼ੁਲਮ ਹੋਇਆ। ਤਾਂ ਉਹਨਾਂ ਨੇ ਤਿੰਨਾਂ ਨੇ ਇੱਕ ਯੋਜਨਾ ਬਣਾ ਲਈ ਵੀ ਇਹਨੂੰ ਮਾਰਾਂਗੇ।
ਚਲੋ ਮਾਰ ਦਿੱਤੀ। ਤਾਂ ਉਸ ਤੋਂ ਪਹਿਲਾਂ ਸਤਵੰਤ ਸਿੰਘ ਤਾਂ ਵਿਆਹਿਆ ਹੀ ਨਹੀਂ ਸੀ। ਬੇਅੰਤ ਸਿੰਘ ਜਿਹੜਾ ਸੀ ਉਹਦੇ ਦੋ ਬੱਚੇ ਨੇ, ਬਿਮਲ ਕੌਰ ਖਾਲਸਾ ਉਹਦੇ ਘਰ ਵਾਲੀ ਸੀਗੀ। ਉਸਨੇ ਇੱਕ ਬੰਦੇ ਨੂੰ ਕਿਹਾ ਜੋ ਉਹਦਾ ਖਾਸ ਮਖਾਸ ਸੀ, ਉਹਨੇ ਤਿੰਨਾਂ ਦੇ ਪਾਸਪੋਰਟ ਦੇਤੇ, ਕਹਿੰਦਾ ਮੈਂ ਆਹ ਕੰਮ ਕਰੂੰਗਾ ਤਾਂ ਜੇ ਕੋਈ ਉੱਨੀ ਇੱਕੀ ਗੱਲ ਹੋ ਗਈ ਮੇਰੇ ਬੱਚਿਆਂ ਨੂੰ ਨਾਲ ਦੀ ਨਾਲ ਫਲਾਈਟ ਚੜ੍ਹਾ ਦੀ, ਅਮਰੀਕਾ ਚੜ੍ਹਾ ਦੀ, ਹੋ ਸਕਦਾ ਸਾਡੀ ਪੁਲਿਸ ਜਿਹੜਾ ਨੁਕਸਾਨ ਕਰ ਦੇ। ਇੰਦਰਾ ਗਾਂਧੀ ਮਾਰੀ ਗਈ। ਮਾਰੇ ਜਾਣ ਤੋਂ ਬਾਅਦ ਉਸ ਬੰਦੇ ਨੇ ਤਿੰਨੇ ਪਾਸਪੋਰਟ ਅੱਗ 'ਚ ਸਾੜਤੇ। ਉਹ ਡਰ ਗਿਆ, ਘਬਰਾ ਗਿਆ ਵੀ ਪੁਲਿਸ ਮੈਨੂੰ ਨਾ ਮਾਰ ਦੇ। ਇਹ ਗੱਲ ਦਾ ਜਾਂ ਤਾਂ ਬੇਅੰਤ ਸਿੰਘ ਨੂੰ ਪਤਾ ਸੀ ਜਾਂ ਉਸ ਬੰਦੇ ਨੂੰ ਪਤਾ ਸੀ ਜਾਂ ਉਹਦੀ ਘਰ ਵਾਲੀ ਨੂੰ ਪਤਾ ਸੀ, ਕਿਉਂਕਿ ਉਦੋਂ ਤਾਂ ਇਹ ਪੰਜ ਸੱਤ ਪੰਜ ਕਿਸੇ ਛੇ ਸਾਲ ਦਾ ਸੀ ਆਪਣਾ ਸਰਬਜੀਤ ਸਿੰਘ ਖਾਲਸਾ, ਜੋ ਫਰੀਦਕੋਟ ਤੋਂ ਜਿੱਤਿਆ ਐਮਪੀ, ਬੇਅੰਤ ਸਿੰਘ ਦਾ ਲੜਕਾ। ਤੇ ਇਹਦੀ ਮਾਤਾ ਨੂੰ ਸਾਰਾ ਕੁਝ ਪਤਾ ਸੀ। ਜਦੋਂ ਇਹਦੀ ਮਾਤਾ ਦੀ ਮੌਤ ਹੋਈ ਹੈ ਤਾਂ ਉਹਦੇ ਬਾਰਾਂ ਤੇਰਾਂ ਸਾਲ ਦਾ ਸੀ। ਬਾਰਾਂ ਤੇਰਾਂ ਸਾਲ ਦੇ ਬੱਚੇ ਨੂੰ ਬਹੁਤ ਜ਼ਿਆਦਾ ਸੁੱਧ ਬੁੱਧ ਹੋ ਜਾਂਦੀ ਹੈ, ਮਤਲਬ ਨੌਲੇਜ ਹੋ ਜਾਂਦੀ ਹੈ ਸਮਾਜ ਦੀ, ਤੇ ਸਾਰੀਆਂ ਗੱਲਾਂ ਯਾਦ ਰੱਖਦਾ ਹੈ। ਤਾਂ ਚਲੋ ਮਾੜਾ ਟਾਈਮ ਇਸ ਪਰਿਵਾਰ ਤੇ ਆਇਆ ਸਰਬਜੀਤ ਸਿੰਘ ਤੇ। ਬੱਚੇ ਉਸ ਬਿਮਲ ਕੌਰ ਖਾਲਸਾ ਨੇ ਔਖੇ ਪਾਲੇ, ਫਿਰ ਉਹਦੀ ਮੌਤ ਹੋ ਗਈ, ਫਿਰ ਛੋਟੇ ਛੋਟੇ ਹੋ ਗਏ, ਇੱਕ ਯਤੀਮ ਬਣ ਗਏ। ਸਿੱਖ ਧਰਮ ਨੇ ਉਹਦਾ ਕੋਈ ਮਦਦ ਨਹੀਂ ਕੀਤੀ, ਸਿੱਖ ਜਥੇਦਾਰਾਂ ਨੇ ਮਦਦ ਨਹੀਂ ਕੀਤੀ, ਸਿੱਖ ਸੰਸਥਾਵਾਂ ਨੇ ਨਹੀਂ ਮਦਦ ਕੀਤੀ। ਤੇ ਦੂਸਰੇ ਬੰਦੇ ਤਾਂ ਉਹਨਾਂ ਨੂੰ ਮਤਲਬ ਮਾੜੀ ਨਜ਼ਰ ਨਾਲ ਦੇਖਦੇ ਸੀ ਵੀ ਇਹ ਤਾਂ ਜੀ ਅੱਤਵਾਦੀ ਹੈ, ਇਹਦਾ ਕੀ ਪਤਾ, ਇਹ ਤਾਂ ਵਿਸ਼ਵਾਸਘਾਤੀ ਹੈ, ਕੀ ਪਤਾ ਕਦੋਂ ਨੁਕਸਾਨ ਕਰ ਦੇਣ। ਫਿਰ ਕਹਿੰਦੇ ਹੁੰਦੇ ਆ ਸੱਪ ਦੇ ਪੁੱਤ ਸਪੋਲੀਏ ਹੈ, ਇਹ ਕਹਾਵਤ ਹੈ। ਤਾਂ ਉਸ ਤੋਂ ਬਾਅਦ ਹੁਣ ਮੈਂਬਰ ਪਾਰਲੀਮੈਂਟ ਬਣਾਤਾ ਫਰੀਦਕੋਟ ਦੇ ਲੋਕਾਂ ਨੇ ਸਰਬਜੀਤ ਸਿੰਘ ਖਾਲਸਾ ਨੂੰ, ਤਾਂ ਚੁਣ ਕੇ ਉਹ ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਚਲਾ ਗਿਆ, ਪਾਰਲੀਮੈਂਟ ਜਿੱਥੇ ਆਪਣੇ ਐਮਪੀ ਸਾਹਿਬਾਨ ਬੈਠਦੇ ਆ। ਤਾਂ ਉੱਥੇ ਜਦੋਂ ਰਾਹੁਲ ਗਾਂਧੀ ਨੂੰ ਪਤਾ ਲੱਗਿਆ ਕਿ ਮੇਰੀ ਦਾਦੀ ਦਾ ਕਤਲ ਇਸ ਦੇ ਪਿਤਾ ਸਰਦਾਰ ਬੇਅੰਤ ਸਿੰਘ ਨੇ ਕੀਤਾ ਸੀ ਤੇ ਇਸ ਪਰਿਵਾਰ ਦਾ ਸਾਡੇ ਨਾਲ ਬਹੁਤ ਨੇੜਤਾ ਸੀ, ਤੇ ਸਰਬਜੀਤ ਸਿੰਘ ਖਾਲਸਾ ਨੂੰ ਰਾਹੁਲ ਗਾਂਧੀ ਨੇ ਤਿੰਨ ਵਾਰੀ ਸਤਿ ਸ੍ਰੀ ਅਕਾਲ ਬੁਲਾਈ ਪਾਰਲੀਮੈਂਟ ਦੇ ਵਿੱਚ। ਉਸ ਬੰਦੇ ਦੀ ਅਸੀਂ ਇਸ ਚੀਜ਼ ਨੂੰ ਨਿਮਰਤਾ ਸਮਝਦੇ ਹਾਂ ਵੀ ਚਲੋ ਜੋ ਹੋ ਗਿਆ, ਗੁਰਬਾਣੀ ਦਾ ਫਰਮਾਨ ਹੈ, ਜੋ ਮੈਂ ਕੀਆ ਸੋ ਮੈਂ ਪਾਇਆ, ਨਾਨਕ ਦੋਸ਼ ਨਾ ਅਵਰ ਜਨਾ। ਉਹ ਇੰਦਰਾ ਗਾਂਧੀ ਨੇ ਕੀਤਾ ਸੀ, ਉਹ ਭੁਗਤ ਗਈ। ਉਹਨਾਂ ਵਿੱਚ ਰੱਬ ਵਸਿਆ, ਉਹਨਾਂ ਨੇ ਕੰਮ ਕਰਤਾ। ਤਾਂ ਉਹਦਾ ਖਮਿਆਜਾ ਜਿਹੜਾ ਅੱਗੇ ਉਹਦੀ ਔਲਾਦ ਨੂੰ, ਪੁੱਤ ਪੋਤਿਆਂ ਨੂੰ ਭੁਗਤਣਾ ਪਿਆ। ਕਿਉਂ ਰਾਜੀਵ ਗਾਂਧੀ ਨੇ ਕਿਹਾ ਸੀ ਵੀ ਜਦੋਂ ਵੱਡਾ ਦਰਖਤ ਗਿਰਤਾ ਹੈ ਤਾਂ ਧਰਤੀ ਕੰਬਤੀ ਹੈ, ਹਿੰਦੀ ਮੇਂ ਇਹ ਸ਼ਬਦ ਬੋਲਿਆ ਸੀ। ਤਾਂ ਉੱਥੇ ਸਾਡੇ ਸਿੱਖਾਂ ਦਾ ਕਤਲੇਆਮ ਕੀਤਾ। ਉਹ ਜਿਹੜੇ ਤਾਮਿਲਨਾਡੂ ਦੇ ਲਿੱਟੇ ਸੀ, ਉਹਨਾਂ ਨੇ ਇਸ ਗੱਲ ਨੂੰ ਸਮਝਿਆ ਕਿ ਯਾਰ ਘਰਾਂ ਚੋਂ ਕੱਢ ਕੱਢ ਕੇ ਟਾਇਰ ਪਾ ਕੇ ਨਿਰਦੋਸ਼ ਲੋਕ ਮਾਰਤੇ। ਤੇ ਸਿੱਖ ਰਿਲੀਜੀਅਸ ਬਾਰੇ ਉਹ ਜਾਣਦੇ ਸੀ, ਪੜ੍ਹਿਆ ਉਹਨਾਂ ਨੇ, ਚਲੋ ਉਹਨਾਂ ਦਾ ਵੀ ਕੋਈ ਦੁਸ਼ਮਣੀ ਹੋ ਸਕਦੀ ਹੈ। ਉਹ ਤਾਮਿਲਨਾਡੂ ਦੇ ਵਿੱਚ ਇੱਕ ਔਰਤ ਨੇ ਹਾਰ ਪਾਇਆ ਸੀ ਰਾਜੀਵ ਗਾਂਧੀ ਦੇ ਗਲ ਵਿੱਚ, ਉਹਦੇ ਵਿੱਚ ਬੰਬ ਫਿੱਟ ਸੀ, ਉਹ ਤਾਮਿਲ ਦੇ ਲੋਕਾਂ ਨੇ ਮਾਰ ਦਿੱਤਾ, ਲਿੱਟਿਆਂ ਨੇ। ਜੇ ਕਿਤੇ ਇਹ ਕਾਂਡ ਦਿੱਲੀ ਹੋ ਜਾਂਦਾ ਜਾਂ ਪੰਜਾਬ 'ਚ ਹੋ ਜਾਂਦਾ ਤੇ ਸਿੱਖਾਂ ਵਾਸਤੇ ਹੋਰ ਮਾੜੀ ਖਬਰ ਸੀ। ਉਹ ਰਾਜੀਵ ਗਾਂਧੀ ਦਾ ਹਾਲ ਉਹ ਹੋਇਆ ਉਧਰ, ਉਹ ਸਿੱਖਾਂ ਦਾ ਉਹ 'ਚ ਕੋਈ ਲੈਣਾ ਦੇਣਾ ਨਹੀਂ। ਉਸ ਤੋਂ ਬਾਅਦ ਉਹ ਬੱਚੇ ਵੀ ਛੋਟੇ ਸੀ, ਇੰਦਰਾ ਗਾਂਧੀ ਨੇ ਪਾਲੇ ਪਲੋਸੇ। ਚਲੋ ਉਹਨਾਂ ਕੋਲੇ ਸਰਕਾਰੀ ਤੰਤਰ ਸੀ, ਸਰਕਾਰੀ ਪੈਸਾ ਸੀ, ਸਰਕਾਰੀ ਕੋਠੀਆਂ ਸੀ। ਹੁਣ ਦੋਨਾਂ ਚੀਜ਼ਾਂ ਦਾ ਡਿਫਰੈਂਸ ਬਹੁਤ ਜ਼ਿਆਦਾ ਹੈ। ਇੱਕ ਧਰਮ ਨੂੰ ਉਜਾੜਦਾ ਸੀ, ਇੱਕ ਧਰਮ ਨੂੰ ਬਚਾਉਂਦਾ ਸੀ। ਉਜਾੜਨ ਵਾਲਾ ਵੀ ਮਾਰਿਆ ਗਿਆ ਤੇ ਬਚਾਉਣ ਵਾਲਾ ਵੀ ਸ਼ਹੀਦ ਹੋ ਗਿਆ। ਹੁਣ ਇਹ ਉਹ ਵੀ ਮੈਂਬਰ ਪਾਰਲੀਮੈਂਟ ਹੈ, ਐਮਪੀ ਹੈ ਰਾਹੁਲ ਗਾਂਧੀ, ਤੇ ਉਹਦਾ ਜਿਹੜਾ ਹੈਗਾ ਬੇਅੰਤ ਸਿੰਘ ਦਾ ਬੇਟਾ ਹੈ ਭਾਈ ਸਰਬਜੀਤ ਸਿੰਘ ਖਾਲਸਾ, ਉਹ ਵੀ ਮੈਂਬਰ ਪਾਰਲੀਮੈਂਟ ਹੈ, ਐਮਪੀ ਹੈ, ਐਮਪੀ ਮੈਂਬਰ ਪਾਰਲੀਮੈਂਟ। ਉਹਨੇ ਦੱਸਦੇ ਆ ਵੀ ਲੋਕ ਸਭਾ ਦੇ ਵਿੱਚ ਤਿੰਨ ਵਾਰ ਸਤਿ ਸ੍ਰੀ ਅਕਾਲ ਬੁਲਾਈ।
ਹੁਣ ਉਹਦੇ ਮਨ ਵਿੱਚ ਵੀ ਗਿਲਾ ਨਹੀਂ ਕੋਈ ਵੀ ਯਾਰ ਸਾਡਾ ਨੁਕਸਾਨ ਕੀਤਾ, ਇਹਦੇ ਮਨ ਵਿੱਚ ਵੀ ਗਿਲਾ ਨਹੀਂ ਕੋਈ ਵੀ ਹਾਂ ਯਾਰ ਇਸ ਤਰ੍ਹਾਂ ਹੋਇਆ, ਕਿਉਂਕਿ ਇਹਨਾਂ ਨੇ ਉਹ ਚੀਜ਼ ਦਾ ਸੰਤਾਪ ਭੋਗਿਆ। ਇਹਦੀ ਇੰਟਰਵਿਊ ਦੇਖੀ ਸੀ ਮੈਂ, ਉਹ ਕਹਿੰਦਾ ਜੀ ਅਸੀਂ ਨਸ਼ਿਆਂ ਤੇ ਲੱਗ ਗਏ ਸੀ, ਸਾਡੇ ਘਰ ਦਾ ਬੁਰਾ ਬੁਰਾ ਹਾਲ ਸੀ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ, ਪਰ ਹਾਂ ਜਿੱਤਣ ਤੋਂ ਬਾਅਦ ਹੁਣ ਇਹ ਸਰਬਜੀਤ ਸਿੰਘ ਵੀ ਸੰਵਿਧਾਨ ਦੀ ਗੱਲ ਕਰਦਾ, ਸੰਵਿਧਾਨ ਤੋਂ ਬਿਨਾਂ ਭਾਈ ਤੁਹਾਡਾ ਉਤਾਰਾ ਨਹੀਂ ਹੋ ਸਕਦਾ। ਠੀਕ ਹੈ, ਸਿੱਖ ਮਾਈਂਡਡ ਹੋ, ਸਿੱਖੀ ਨਾਲ ਜੁੜੇ ਹੋ, ਤਾਂ ਉੱਥੇ ਨਾ ਕੋਈ ਲੋਕ ਸਭਾ ਦੇ ਵਿੱਚ ਰੋਕਦਾ ਵੀ ਭਾਈ ਕਿਰਪਾਨ ਕਿਉਂ ਪਾ ਕੇ ਆਏ। ਜੋ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਸੰਚਾਰ ਕੀਤਾ ਸੀ, ਛੋਟੀ ਕਿਰਪਾਨ ਪਾਈ ਸੀ, ਪੰਜੇ ਕੱਕਿਆਂ ਦੇ ਵਿੱਚ ਕਿਸੇ ਨੂੰ ਕੁਛ ਨਹੀਂ ਕਿਹਾ ਜਾਂਦਾ ਵੀ ਭਾਈ ਆਹ ਚੀਜ਼ ਹੈ, ਇਹਨੂੰ ਲਾਹ ਕੇ ਆਓ। ਤੇ ਕਾਨੂੰਨ ਆਪਣੀ ਵੱਖਰੀ ਗੱਲ ਕਰਦਾ। ਹੁਣ ਧਰਮ ਕੋਈ ਹੈ, ਹਿੰਦੂ ਹੈ, ਸਿੱਖ ਹੈ, ਉਹ ਤੇ ਦੋ ਸੌ ਪਚਾਨਵੇਂ ਧਾਰਾ ਬਣੀ ਸੀ, ਹੁਣ ਆਹ ਇੱਕ ਜੁਲਾਈ ਤੋਂ ਆਈ ਪੀ ਸੀ ਹੈ ਜਿਹੜੀ, ਉਹ 'ਚ ਅਮੈਂਡਮੈਂਟ ਹੋ ਗਈ, ਸਭ ਦਾ ਆਪਣਾ ਬਦਲਦੇ ਆ ਤਾਂ ਕਿ ਕੋਈ ਰੋਕ ਟੋਕ ਨਹੀਂ। ਹੁਣ ਜਿਹੜੇ ਸਾਡੇ ਗਰਮ ਖਿਆਲੀਏ ਆ ਉਹ ਬਹੁਤ ਕੁਛ ਗੱਲਾਂ ਕਰਦੇ ਨੇ, ਤਾਂ ਉਹਨੇ ਇਹ ਸੋਚ ਕੇ ਉਹਦੇ ਨਾਲ ਹੱਥ ਨਹੀਂ ਮਿਲਾਏ, ਉਹਦੇ ਨਾਲ ਜ਼ਿਆਦਾ ਗੱਲਬਾਤ ਨਹੀਂ ਕੀਤੀ ਰਾਹੁਲ ਗਾਂਧੀ ਨਾਲ ਸਰਬਜੀਤ ਸਿੰਘ ਨੇ, ਕਿ ਮੈਨੂੰ ਸਿੱਖ ਮਿਹਣਾ ਮਾਰਨਗੇ ਵੀ ਤੂੰ ਜਾ ਕੇ ਧਰਮ ਦੇ ਕਾਤਲਾਂ ਨਾਲ ਜਾ ਕੇ ਗੱਲਾਂ ਕਰਦਾ, ਕਿਉਂਕਿ ਉਹ ਕਿਸੇ ਪਾਰਟੀ ਚੋਂ ਨਹੀਂ ਜਿੱਤਿਆ, ਉਹ ਆਜ਼ਾਦ ਜਿੱਤਿਆ। ਪਰ ਇੱਥੇ ਆਪਾਂ ਦੱਸ ਦਈਏ ਕਿ ਜਦੋਂ ਕੋਈ ਕਿਸੇ ਨੂੰ ਬੁਲਾਉਂਦਾ ਹੈ, ਸਤਿਕਾਰ ਕਰਦਾ, ਤਾਂ ਉਹਦੇ ਨਾਲ ਬੋਲ ਪੈਣਾ ਚਾਹੀਦਾ ਹੈ, ਕਿਉਂਕਿ ਉਸ ਨਾਲ ਜਿਹੜੀ ਹੈਗੀ ਆ ਦੁਸ਼ਮਣੀ ਘਟਦੀ ਹੈ। ਜੇ ਪਰਿਵਾਰ ਦੇ ਪੰਜ ਜੀ ਹੈ, ਆਂਢ ਗੁਆਂਢ 'ਚ ਆਪਾਂ ਨਹੀਂ ਬਣਦੀ, ਜੇ ਇੱਕ ਬੰਦਾ ਵੀ ਬੋਲਦਾ ਨਾ ਜੀ, ਤੇ ਉੱਥੇ ਜਿਹੜੀ ਹੈਗੀ ਉਹਨਾਂ ਦੀ ਦੁਸ਼ਮਣੀ ਘਟੂਗੀ, ਕਿਉਂਕਿ ਤੀਜਾ ਬੰਦਾ ਚੁਗਲੀ ਚੱਪਾ ਕਰਕੇ ਉਹਨਾਂ ਨੂੰ ਲੜਾਉਣ ਦੀ ਕੋਸ਼ਿਸ਼ ਕਰਦਾ ਹੁੰਦਾ, ਤਾਂ ਕਿ ਉਹਦੇ ਵਿੱਚ ਪਤਾ ਲੱਗ ਜਾਂਦਾ ਹੈ ਵੀ ਹਾਂ ਯਾਰ ਚਾਰ ਬੰਦੇ ਇਹਨਾਂ ਦੇ ਪਰਿਵਾਰ ਦੇ ਬੋਲਦੇ ਨਹੀਂ, ਇਹ ਬੰਦਾ ਉਹਨਾਂ ਨਾਲ ਆਪਸ ਵਿੱਚ ਬੋਲਦਾ, ਤੇ ਉੱਥੇ ਗੱਲ ਨਿਕਲ ਆਊਗੀ। ਸੋ ਅਸੀਂ ਇੱਥੇ ਇਹ ਕਹਿਣਾ ਚਾਹੁੰਦੇ ਹਾਂ ਕਿ ਉੱਥੇ ਜਿਹੜਾ ਹੈਗਾ ਰਾਹੁਲ ਗਾਂਧੀ ਨੇ ਸਤਿ ਸ੍ਰੀ ਅਕਾਲ ਤਿੰਨ ਵਾਰ ਬੁਲਾਈ ਸਰਬਜੀਤ ਸਿੰਘ ਖਾਲਸੇ ਨੂੰ, ਤਾਂ ਉੱਥੇ ਰਾਹੁਲ ਗਾਂਧੀ ਦਾ ਬਹੁਤ ਵਡੱਪਣ ਹੈ। ਉੱਥੇ ਬੰਦਾ ਉਹ ਨੀਵਾਂ ਨਹੀਂ ਹੋਇਆ, ਉਹਦਾ ਸਿਰ ਉੱਚਾ ਹੋਇਆ ਕਿ ਯਾਰ ਉਸ ਬੰਦੇ ਨੇ ਸਤਿਕਾਰ ਨਾਲ ਉਸ ਬੰਦੇ ਨੂੰ ਬੁਲਾਇਆ ਤੇ ਉਸ ਦਾ ਸਤਿਕਾਰ ਕੀਤਾ, ਸਤਿਕਾਰ ਨਾਲ ਬੁਲਾਇਆ ਤੇ ਸਤਿਕਾਰ ਕੀਤਾ। ਤੇ ਇੱਥੇ ਜਿਹੜੇ ਹੁਣ ਸਾਡੇ ਕੁਝ ਟੀਪਾ ਟਿੱਪਣੀ ਟੀਕਾ ਟਿੱਪਣੀ ਕਰਨ ਲੱਗ ਗਏ ਵੀ ਉਹ ਖਾਨੀ ਡਰਦਾ ਹੀ ਬੁਲਾਉਂਦਾ, ਸਾਹਮਣੇ ਬਹਿੰਦਾ, ਵਿੱਚ ਅਖਬਾਰਾਂ 'ਚ ਆਈਆਂ, ਆਪਣੇ ਸੋਸ਼ਲ ਮੀਡੀਆ ਤੇ ਹੈ, ਤੇ ਇੱਥੇ ਫਰੀਦਕੋਟ ਵੀ ਉਹ ਗੱਲਾਂ ਕਰਦੇ ਰਹੇ, ਜਿਤਿਆਓ ਜੀ ਇਹਨੂੰ। ਜਦੋਂ ਰਾਹੁਲ ਗਾਂਧੀ ਦੀਆਂ ਅੱਖਾਂ ਵਿੱਚ ਅੱਖਾਂ ਪਾਊਗਾ ਫਿਰ ਕੀ ਕਰੂਗਾ? ਪਾਊਗਾ ਅੱਖਾਂ 'ਚ। ਪਹਿਲਾਂ ਅੱਖਾਂ 'ਚ ਅੱਖਾਂ ਪਾ ਕੇ ਕੋਈ ਫਾਇਦਾ ਕਰ ਲਿਆ। ਇਹ ਬੇਤੁਕੀਆਂ ਗੱਲਾਂ।
ਇਹ ਬੇਤੁਕੀਆਂ ਗੱਲਾਂ। ਇਹੀ ਸਰਬਜੀਤ ਸਿੰਘ ਖਾਲਸਾ ਤੁਹਾਡੇ 'ਚ ਰਹਿੰਦਾ ਸੀ, ਇਹਨੂੰ ਛੇ ਮਹੀਨੇ ਮੈਂਬਰ ਪਾਰਲੀਮੈਂਟ ਜਿਹੜਾ ਹੈਗਾ ਬਣੇ ਨੂੰ ਹੋ ਜਾਣ ਦੇ, ਲੋਕ ਸਭਾ ਦੇ ਵਿੱਚ ਜਾਣ ਤੇ ਫਿਰ ਇਹ ਕਾਇਦੇ ਕਾਨੂੰਨ ਮੁਤਾਬਕ ਤੁਹਾਡੇ ਨਾਲ ਵੀ ਗੱਲ ਕਰੂਗਾ। ਫਿਰ ਤੁਸੀਂ ਕੀ ਕਿਹਾ ਕਰੋਗੇ? ਇਹ ਧੋਖਾ ਕਰ ਗਿਆ ਜੀ, ਇਹ ਸੈਂਟਰ ਨਾਲ ਮਿਲ ਗਿਆ ਜੀ, ਇਹ ਰਾਹੁਲ ਗਾਂਧੀ ਨਾਲ ਗੱਲਾਂ ਕਰਦਾ। ਆ ਛੇ ਮਹੀਨੇ ਰੁਕ ਜਾਓ ਤੁਸੀਂ, ਇਸੇ ਸੋਸ਼ਲ ਮੀਡੀਆ ਤੇ ਤੁਹਾਨੂੰ ਮੈਂ ਇਹੀ ਬੋਲਦੇ ਦਿਖਾਊਂਗਾ। ਕਿਉਂਕਿ ਜਦੋਂ ਬੰਦਾ ਵਿਧਾਨ ਸਭਾ ਜਾਂ ਲੋਕ ਸਭਾ ਜਾਂ ਕਿਸੇ ਵੀ ਚੀਜ਼ ਦਾ ਨੁਮਾਇੰਦਾ ਬਣ ਜਾਂਦਾ ਜਾਂ ਪੋਲੀਟੀਕਲ ਬੰਦੇ ਬੰਦੇ ਪੋਲੀਟੀਕਲ ਬੰਦੇ ਨੂੰ ਰਾਜਪਾਲ ਲਾਇਆ ਜਾਂਦਾ, ਮੰਤਰੀ ਬਣਾਇਆ ਜਾਂਦਾ, ਤਾਂ ਉਹ ਪ੍ਰੋਟੋਕੋਲ ਦੇ ਵਿੱਚ ਆ ਜਾਂਦਾ ਕਿ ਉਹ ਕਾਇਦੇ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦਾ। ਉਹਨੂੰ ਸਿਖਾਇਆ ਜਾਂਦਾ, ਉਹਨੂੰ ਜਿਹੜੇ ਹੈ ਸੈਕਟਰੀ ਮਿਲਦੇ ਨੇ ਵੀ ਉਹ ਪੜ੍ਹਾਉਂਦੇ ਆ ਵੀ ਸਾਰੇ ਐ ਨਹੀਂ ਐ ਹੋਊਗਾ, ਇਹ ਐ ਨਹੀਂ ਇਸ ਤਰ੍ਹਾਂ ਹੋਊਗਾ, ਉਹ ਸਾਰਾ ਭਾਸ਼ਣ ਲਿਖਾਇਆ ਜਾਂਦਾ। ਇਹ ਨਹੀਂ ਹੈਗਾ ਵੀ ਸਟੇਜ ਤੇ ਜੋ ਮਰਜ਼ੀ ਬੋਲੀ ਚੱਲੋ। ਉਹ ਸਾਰਾ ਹੈਗਾ ਜਿਵੇਂ ਆਪਾਂ ਪੀ ਐਚ ਡੀ ਕਰਦੇ ਹਾਂ, ਕਿ ਇੱਧਰੋਂ ਲਿਖ ਕੇ ਇੱਧਰ ਲਿਖਣਾ, ਇੱਧਰੋਂ ਲਿਖ ਕੇ ਇੱਧਰ, ਪੂਰੇ ਚਾਰੇ ਪੇਜ ਕਰਨੇ, ਉਹ ਥੀਸਿਸ ਕਹਿੰਦੇ ਆ। ਤਾਂ ਇਸ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਸਾਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਉਹਦੇ ਨਾਲ ਟਰਾਂਸਲੇਟਰ ਵੀ ਹੁੰਦਾ ਇਹਨਾਂ ਦਾ। ਜੇ ਇੰਗਲਿਸ਼ ਨਹੀਂ ਜਾਣਦਾ ਤਾਂ ਟਰਾਂਸਲੇਟਰ ਉਹਨੂੰ ਸਾਰਾ ਕੁਝ ਦੱਸੂਗਾ ਵੀ ਆਹ ਇੰਗਲਿਸ਼ ਦੇ ਵਿੱਚ ਚਿੱਠੀ ਆਈ ਹੈ ਜੀ, ਉਹਦੀ ਪੰਜਾਬੀ ਬਣਾ ਕੇ ਦੇਊਗਾ। ਜੇ ਪੰਜਾਬੀ ਨਹੀਂ ਜਾਣਦਾ, ਉਰਦੂ ਜਾਣਦਾ, ਉਰਦੂ ਦੇ ਵਿੱਚ ਉਹਨੂੰ ਲਿਖ ਕੇ ਦੇਊਗਾ। ਜਿਵੇਂ ਆਪਣੇ ਰਾਜਦੂਤ ਹੁੰਦੇ I R S Indian ਆਪਣਾ I F S Indian Foreign Service, ਇਸ ਤਰ੍ਹਾਂ ਇਹਨਾਂ ਨੂੰ ਵੀ ਰਿਟਾਇਰਡ I S ਜਾਂ ਉੱਥੋਂ ਦੇ ਸਿਸਟਮ ਸਿਸਟਮ ਮੁਤਾਬਕ ਬੰਦੇ ਦਿੱਤੇ ਜਾਂਦੇ ਨੇ। ਸੋ ਜਿਹੜਾ ਇਹ ਗੱਲ ਆਪਣੇ ਸੋਸ਼ਲ ਮੀਡੀਆ ਤੇ ਬਹੁਤ ਚੱਲ ਰਹੀ ਹੈ ਕਿ ਉਹਨੇ ਜੀ ਤਿੰਨ ਵਾਰ ਫਤਿਹ ਬੁਲਾਈ, ਤਿੰਨ ਵਾਰ ਸਤਿ ਸ੍ਰੀ ਅਕਾਲ ਬੁਲਾਈ, ਤਾਂ ਉਹਦੇ ਵਿੱਚ ਉਸਨੇ ਇਹਦਾ ਸਤਿਕਾਰ ਕੀਤਾ ਵੀ ਚਲੋ ਭਾਈ ਬੰਦਾ ਜਿੱਤ ਕੇ ਆਇਆ ਤਾਂ ਸਾਡੀ ਇੱਕ ਸਭਾ ਦੇ ਵਿੱਚ ਸਾਡੇ ਸਾਡਾ ਵੀ ਮੈਂਬਰ ਹੈ, ਇਸ ਸਭਾ ਦਾ ਮੈਂਬਰ ਹੈ, ਤਾਂ ਉਹਨੇ ਇਸ ਕਰਕੇ ਇਹਦਾ ਸਤਿਕਾਰ ਕੀਤਾ। ਇਹਨੂੰ ਹੁਣ ਗਲਤ ਪਾਸੇ ਨਾ ਲੈ ਜਾਇਓ। ਤੇ ਮੈਂ ਇਸ ਜ਼ਰੀਏ ਸਰਬਜੀਤ ਸਿੰਘ ਖਾਲਸਾ ਨੂੰ ਵੀ ਕਹਿਣਾ ਚਾਹੁੰਦਾ ਵੀ ਕਿਤੇ ਮਨ 'ਚ ਹੰਕਾਰ ਨਾ ਲੈ ਜੀਂ ਵੀ ਖਾਨੀ ਰਾਹੁਲ ਗਾਂਧੀ ਮੈਨੂੰ ਡਰਦੇ ਹੀ ਸਤਿ ਸ੍ਰੀ ਅਕਾਲ ਬੁਲਾਈ ਜਾਂਦਾ। ਕੋਈ ਐਡੀ ਡਰ ਵਾਲੀ ਗੱਲ ਨਹੀਂ ਹੁੰਦੀ, ਨਾ ਉਹ ਡਰਦਾ ਨਾ ਡਰਾਉਂਦਾ। ਕੋਈ ਮੇਰੀ ਤਾਂ ਕੋਈ ਮਾਸੀ ਦਾ ਪੁੱਤ ਨਹੀਂ, ਪਰ ਮੈਂ ਸਹੀ ਗੱਲ ਦੱਸਦਾ, ਨਾ ਡਰਦਾ ਨਾ ਡਰਾਉਂਦਾ। ਇੱਕ ਹਰ ਬੰਦੇ ਕੋਲੇ ਸਤਿਕਾਰ ਹੁੰਦਾ ਹੈ, ਨਿਯਮ ਹੁੰਦਾ ਵੀ ਹਾਂ ਯਾਰ ਮੈਂ ਆਪਣੀ ਜ਼ਿੰਦਗੀ ਜਿਉਣ ਦਾ ਆਹ ਮੇਰਾ ਸਿਸਟਮ ਹੈ। ਉਹ ਉਸ ਤਰੀਕੇ ਨਾਲ ਬੰਦਾ ਬਹੁਤ ਦੂਰ ਤੱਕ ਚਲਾ ਜਾਂਦਾ, ਉਸ ਬੰਦੇ 'ਚ ਇੱਕ ਵਡੱਪਣ ਹੈ। ਜਿਵੇਂ ਕਿ ਉਹ ਸਹੁੰ ਚੁੱਕ ਕੇ ਆਇਆ ਸੀ ਰਾਹੁਲ ਗਾਂਧੀ, ਤੁਸੀਂ ਦੇਖਿਆ ਹੋਣਾ, ਤਾਂ ਉਹ ਵਾਪਸ ਮੁੜ ਕੇ ਫੇਰ ਸਪੀਕਰ ਨੂੰ ਫਤਿਹ ਬੁਲਾ ਕੇ ਆਇਆ ਤੇ ਉਹ ਨਾਲ ਜਿਹੜਾ ਉਹਦੇ ਪਾਣੀ ਧਾਣੀ ਪਿਲਾਉਣ ਵਾਲਾ ਜਾਂ ਫਾਈਲਾਂ ਫੜਾਉਣ ਵਾਲਾ ਖੜਾ ਹੁੰਦਾ, ਉਹਦੇ ਨਾਲ ਵੀ ਹੱਥ ਮਿਲਾ ਕੇ ਆਇਆ। ਇਹ ਕੋਈ ਵੱਡੀ ਗੱਲ ਨਹੀਂ ਹੁੰਦੀ ਵੀ ਯਾਰ ਮੈਂ ਕੋਈ ਐਮਪੀ ਹਾਂ, ਜੇ ਫਾਈਲ ਫੜਾਉਣ ਵਾਲਾ ਤੁਹਾਨੂੰ ਫਾਈਲ ਫੜਾਊਗਾ ਫੇਰ ਹੀ ਤੁਸੀਂ ਖੋਲੋਗੇ, ਫੇਰ ਦਸਤਖਤ ਕਰੋਗੇ। ਅਸਲ ਤਾਂ ਐਮਪੀ ਉਹ ਹੈ। ਛੋਟੇ ਬੰਦੇ ਨੂੰ ਕਦੇ ਪੋਸਟ ਤੇ ਛੋਟਾ ਹੋ ਸਕਦਾ, ਉਹਦੇ ਮੁਤਾਬਕ ਆਪਾਂ ਸਲੂਟ ਮਾਰ ਮਾਰ ਤੇ ਮਰਵਾ ਸਕਦੇ ਹਾਂ, ਲੇਕਿਨ ਇਨਸਾਨੀਅਤ ਬੰਦੇ ਵਿੱਚ ਜਿਉਂਦੀ ਜਾਗਦੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਕੋਈ ਲਫੜਾ ਪੈ ਜੇ ਨਾ ਫਿਰ ਦੂਜਾ ਬੰਦਾ ਬਾਂਹ ਨਹੀਂ ਫੜਦਾ ਹੁੰਦਾ। ਸੋ ਮੈਂ ਇਸ ਮਾਧਿਅਮ ਰਾਹੀਂ ਸਰਬਜੀਤ ਸਿੰਘ ਖਾਲਸਾ ਨੂੰ ਵੀ ਬੇਨਤੀ ਕਰਦਾ ਕਿ ਸੰਜਮ ਨਾਲ ਚੱਲੀ ਭਾਈ, ਕਾਇਦੇ ਕਾਨੂੰਨ 'ਚ ਰਹਿ ਕੇ ਚੱਲੀ। ਫਰੀਦਕੋਟ ਦੇ ਲੋਕਾਂ ਨੇ ਤੇਰੇ ਤੇ ਵਿਸ਼ਵਾਸ ਕੀਤਾ ਤਾਂ ਉਹਨਾਂ ਦੇ ਵਿਕਾਸ ਕਾਰਜਾਂ 'ਚ ਪੂਰਾ ਯੋਗਦਾਨ ਪਾਈ ਤੇ ਉਹਨਾਂ ਦਾ ਵਿਸ਼ਵਾਸ ਤੋੜੀ ਨਾ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ, ਗਰਮ ਖਿਆਲੀਆਂ ਨੂੰ ਵੀ ਬੇਨਤੀ ਕਰਦਾ ਵੀ ਇਸ ਮਾਮਲੇ ਨੂੰ ਬਾਹਲੀ ਤੂਲ ਨਾ ਦਿਓ ਤੇ ਐਵੇਂ ਬਿਨਾਂ ਮਤਲਬ ਤੋਂ ਚੌਵੀ ਘੰਟੇ ਮਰ ਦੂੰ, ਮਾਰ ਦੂੰ, ਮਰ ਜੂੰ, ਚੱਕ ਦਿਆਂਗੇ, ਉਹ ਕਰ ਦਿਆਂਗੇ, ਇਹ ਗੱਲਾਂ ਤੋਂ ਬਾਜ਼ ਆ ਜਾਓ। ਅੱਜ ਤੱਕ ਕਿਸੇ ਨੇ ਕੁਝ ਨਾ ਖੱਟਿਆ ਨਾ ਖੱਟਣਾ। ਜਿਹੜੇ ਇਹ ਗਰਮ ਖਿਆਲੀਏ ਹੈ ਉਹਨਾਂ ਨੂੰ ਬੇਨਤੀ ਕਰਦਾ ਪੰਜਾਬ ਦੇ ਭਲੇ ਵਾਸਤੇ ਸੋਚੋ। ਆਪ ਤੁਸੀਂ ਜਾਂਦੇ ਨਹੀਂ, ਆਪ ਖਾਲਿਸਤਾਨ ਦੇ ਝੰਡੇ ਨਹੀਂ ਲਾਉਂਦੇ, ਆਪ ਕੁਰਸੀਆਂ ਤੇ ਉੱਥੇ ਜਾ ਕੇ ਬੈਠਦੇ ਹੋ, ਆਪ ਨਾਸ਼ਤੇ ਕਰਦੇ ਹੋ ਉਹਨਾਂ ਨਾਲ, ਤੇ ਇਹਨਾਂ ਲੋਕਾਂ ਨੂੰ ਲੜਾਈ ਜਾਂਦੇ ਹੋ ਤੇ ਛੋਟੇ ਦਿਮਾਗ ਦੇ ਬੰਦਿਆਂ ਨੂੰ ਸਾਨੂੰ ਐਕਸੀਲੇਟਰ ਲੈ ਕੇ ਲੜਾਈ ਦੇ ਵਿੱਚ ਸ਼ਾਮਲ ਕਰ ਦਿੰਦੇ ਹੋ। ਸੋ ਵੀਰੋ, ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਜੇ ਕੱਲ ਨੂੰ ਇਹਨੂੰ ਰਾਹੁਲ ਗਾਂਧੀ ਮਿਲਦਾ ਵੀ ਹੈ ਤਾਂ ਮਿਲਣ ਨਾਲ ਕੋਈ ਬੰਦੇ ਦੀ ਕਦਰਾਂ ਕੀਮਤਾਂ ਨਹੀਂ ਘਟਦੀਆਂ, ਤੇ ਇਸ ਕਰਕੇ ਇਸ ਮਾਮਲੇ ਨੂੰ ਬਾਹਲੀ ਤੂਲ ਨਾ ਦਿਓ। ਤੇ ਸੋਸ਼ਲ ਮੀਡੀਆ ਤੇ ਵੀ ਬੜਾ ਘੁੰਮ ਰਿਹਾ ਇਹ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪਾਰਲੀਮੈਂਟ ਦੇ ਵਿੱਚ ਭਾਈ ਸਰਬਜੀਤ ਸਿੰਘ ਦਾ ਸਾਹਮਣਾ ਜਦੋਂ ਰਾਹੁਲ ਗਾਂਧੀ ਦੇ ਨਾਲ ਹੋਇਆ ਤੇ ਰਾਹੁਲ ਗਾਂਧੀ ਨੇ ਤਿੰਨ ਵਾਰੀ ਝੁੱਕ ਕੇ ਭਾਈ ਸਰਬਜੀਤ ਸਿੰਘ ਨੂੰ ਸਤਿ ਸ੍ਰੀ ਅਕਾਲ ਆਖਿਆ। ਭਾਈ ਸਰਬਜੀਤ ਸਿੰਘ ਜਿਹੜੇ ਕਿ ਭਾਈ ਸਤਵੰਤ ਸਿੰਘ ਦੇ ਪੁੱਤਰ ਹੈ ਤੇ ਭਾਈ ਸਤਵੰਤ ਸਿੰਘ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀਗਾ, ਉਹ ਇੰਦਰਾ ਗਾਂਧੀ ਜਿਹਨੇ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਬੇਦਰੇਗ ਕਤਲੇਆਮ ਕੀਤਾ ਸੀਗਾ, ਨਿਹੱਥੇ ਸਿੱਖਾਂ ਨੂੰ ਮਾਰਿਆ ਸੀਗਾ, ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਕੇ ਇੱਕ ਸਾਜ਼ਿਸ਼ ਦੇ ਤਹਿਤ ਸਿੱਖਾਂ ਦੀ ਨਸਲਕਸ਼ੀ ਕਰਨੇ ਦੀ ਕੋਸ਼ਿਸ਼ ਕੀਤੀ ਸੀਗੀ। ਤੇ ਭਾਈ ਸਤਵੰਤ ਸਿੰਘ ਜਿਹੜੇ ਕਿ ਉਹਦੇ ਬੋਡੀਗਾਰਡ ਸੀ, ਸਿਕਿਉਰਿਟੀ ਦੇ ਤੌਰ ਤੇ ਉਹਨਾਂ ਦੇ ਨਾਲ ਚੱਲਦੇ ਸੀਗੇ, ਬਹੁਤ ਕਰੀਬ ਸੀਗੇ, ਉਹਨਾਂ ਨੇ ਜਦੋਂ ਇਹ ਮਹਿਸੂਸ ਕੀਤਾ ਕਿ ਇਹ ਸਿੱਖਾਂ ਦੇ ਉੱਤੇ ਨਿਹੱਤਾ ਜ਼ੁਲਮ ਕੀਤਾ ਜਾਣ ਦਿਆ ਹੈਗਾ ਵਾ, ਸਾਡੀ ਨਸਲਕਸ਼ੀ ਕਰਨੇ ਦੀ ਕੋਸ਼ਿਸ਼ ਕੀਤੀ ਜਾਂਦੀ ਔਰ ਦਰਬਾਰ ਸਾਹਿਬ ਤੇ ਜਿਹੜੀ ਚੜ੍ਹਾਈ ਕੀਤੀ ਹੈ ਉਹਦੇ ਨਾਲ ਉਹਦੀ ਵਜ੍ਹਾ ਤੋਂ ਸਿੱਖਾਂ ਦੇ ਜਜ਼ਬਾਤ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਹੈ। ਭਾਈ ਸਤਵੰਤ ਸਿੰਘ ਨੇ ਉਸ ਚੀਜ਼ ਦਾ ਬਦਲਾ ਲੈਣ ਲਈ ਇੰਦਰਾ ਗਾਂਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਰਾਹੁਲ ਗਾਂਧੀ ਨੇ ਪਾਰਲੀਮੈਂਟ ਦੇ ਵਿੱਚ ਭਾਈ ਸਰਬਜੀਤ ਸਿੰਘ ਨੂੰ ਜਿਹੜਾ ਸਤਿ ਸ੍ਰੀ ਅਕਾਲ ਆਖਿਆ, ਇੱਕ ਵਾਰੀ ਨਹੀਂ ਤਿੰਨ ਵਾਰੀ ਆਖਿਆ, ਉਸ ਦੇ ਉੱਤੇ ਰਾਹੁਲ ਗਾਂਧੀ ਨੂੰ ਸਲੂਟ ਪੇਸ਼ ਕਰਨੇ ਆ। ਬਜ਼ਾਹਰ ਤੇ ਰਾਹੁਲ ਗਾਂਧੀ ਪੰਜਾਬ ਦੀ ਗੱਲ ਕਰਦਾ ਹੈ, ਪੰਜਾਬੀਆਂ ਦੀ ਗੱਲ ਕਰਦਾ ਹੈ। ਜਿਸ ਤਰ੍ਹਾਂ ਕਿ ਤੁਸੀਂ ਵੇਖਿਆ ਹੋਣਾ, ਪਹਿਲੇ ਦਿਨ ਵੀ ਪਾਰਲੀਮੈਂਟ ਦੇ ਵਿੱਚ ਉਹ ਗੁਰੂ ਨਾਨਕ ਦੀ ਤਸਵੀਰ ਲੈ ਕੇ ਗਿਆ ਸੀ ਔਰ ਗੁਰੂ ਨਾਨਕ ਦੀ ਤਸਵੀਰ ਫੜ ਕੇ ਉਹਨੇ ਜੈਕਾਰਾ ਲਾਇਆ ਸੀਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਸ ਤੋਂ ਇਲਾਵਾ ਵੀ ਅਗਰ ਦੇਖਿਆ ਜਾਵੇ ਤੇ ਉਹ ਸਿੱਖਾਂ ਦੀ ਗੱਲ ਕਰਦਾ, ਪੰਜਾਬੀਆਂ ਦੀ ਗੱਲ ਕਰਦਾ, ਪੰਜਾਬ ਦੇ ਹੱਕ ਦੀ ਗੱਲ ਕਰਦਾ ਹੈਗਾ ਵੈ। ਆਪਣੇ ਪਰਿਵਾਰ ਨਾਲ ਜੋ ਬੀਤੀ ਜਾਂ ਉਹਦੇ ਮਨ ਦੇ ਵਿੱਚ ਜੋ ਹੈਗਾ, ਉਸ ਦੇ ਮੁਤੱਲਕ ਉਹਨੇ ਆਪਣੇ ਜ਼ੁਬਾਨ ਚੋਂ ਕੋਈ ਸ਼ਬਦ ਨਹੀਂ ਕੱਢਿਆ ਹੈਗਾ। ਇਹ ਹੁਣ ਉਹ ਵਾਕਈ ਮੁਖਲਸ ਹੋ ਕੇ ਪਿਛਲੀਆਂ ਗੱਲਾਂ ਨੂੰ ਭੁਲਾ ਕੇ ਜਾਂ ਉਹਨੇ ਮਹਿਸੂਸ ਕੀਤਾ ਕਿ ਮੇਰੀ ਵਾਲਦਾ ਨੇ ਸਿੱਖਾਂ ਤੇ ਜ਼ੁਲਮ ਤੇ ਜ਼ਿਆਦਤੀ ਕੀਤੀ ਸੀ, ਇਸ ਲਈ ਉਹਨੇ ਆਪਣਾ ਉਹ ਅੰਜਾਮ ਭੁਗਤਿਆ, ਉਹਨੂੰ ਸਹੀ ਰਾਹ ਦਾ ਪਤਾ ਲੱਗ ਗਿਆ ਹੈ, ਉਹ ਸਿੱਧੇ ਰਾਸਤੇ ਤੇ ਪੈ ਗਿਆ ਹੈ। ਇਹ ਗੱਲ ਹੈਗੀ ਹੈ ਕਿ ਜਾਂ ਕੋਈ ਸਾਜ਼ਿਸ਼ ਦੇ ਤਹਿਤ ਉਹ ਜਿਹੜਾ ਵੈ ਉਹ ਮਜ਼ਹਬ ਦੀ ਆੜ ਦੇ ਜ਼ਰੀਏ ਲੋਕਾਂ ਦੇ ਦਿਲਾਂ ਵਿੱਚ ਆਪਣੀ ਜਗ੍ਹਾ ਬਣਾਉਣ ਡਿਆ ਹੈ ਕਿ ਉਹ ਸਿੱਖਾਂ ਤੋਂ ਵੀ ਜਿਹੜੀ ਹੈ ਉਹਨਾਂ ਦੀ ਹਮਾਇਤ ਹਾਸਲ ਕਰ ਸਕੇ ਔਰ ਵੱਡੀ ਗਿਣਤੀ ਦੇ ਵਿੱਚ ਵੱਡੇ ਇਲੈਕਸ਼ਨਾਂ 'ਚ ਜਿੱਤ ਕੇ ਉਹ ਕੋਈ ਐਮ ਐਲ ਏ ਦੀ ਸੀਟ ਹਾਸਲ ਕਰ ਸਕੇ। ਇਹਦੇ ਪਿੱਛੇ ਇਹ ਸਾਜ਼ਿਸ਼ ਹੈਗੀ ਹੈ। ਇਹ ਤੇ ਵਕਤ ਹੀ ਦੱਸੇਗਾ, ਉਹਦੀ ਸਾਜ਼ਿਸ਼ ਬੇਨਕਾਬ ਕਰੇਗਾ। ਜਦ ਕਿ ਜਿਹੜਾ ਬਜ਼ਾਹਰ ਉਹਨੇ ਰਵੱਈਆ ਇਖਤਿਆਰ ਕੀਤਾ, ਉਹਦੇ ਵਿੱਚ ਤੇ ਉਹ ਸਿੱਖਾਂ ਤੇ ਪੰਜਾਬੀਆਂ ਦੀ ਗੱਲ ਕਰਦਾ ਹੈਗਾ ਵੈ, ਜਦ ਕਿ ਉਸੇ ਦਿਨ ਉਹਨੇ ਕਾਂਗਰਸ ਦੀ ਪਾਰਟ ਕਾਂਗਰਸ ਪਾਰਟੀ ਨੂੰ ਪੁਆਇੰਟ ਆਊਟ ਕੀਤਾ ਔਰ ਇਹ ਕਿਹਾ ਕਿ ਕਾਂਗਰਸ ਦੇ ਵਿੱਚ ਜਿੰਨੇ ਵੀ ਹਿੰਦੂ ਨੇ, ਉਹਨਾਂ ਦਾ ਹਿੰਦੂ ਮਜ਼ਹਬ ਨਾਲ ਕੋਈ ਤਾਲੁਕ ਨਹੀਂ ਹੈਗਾ। ਜਿਸ ਤੋਂ ਬਾਅਦ ਜਿੰਨੇ ਵੀ ਕਾਂਗਰਸ ਪਾਰਟੀ ਦੇ ਮੈਂਬਰ ਸੀਗੇ, ਉਹਨਾਂ ਨੇ ਬਸ਼ਮੂਲ ਮੋਦੀ, ਉਹਨਾਂ ਨੇ ਰਾਹੁਲ ਗਾਂਧੀ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਟੋਕਿਆ ਔਰ ਇਹ ਕਿਹਾ ਕਿ ਤੂੰ ਹਿੰਦੂ ਧਰਮ ਤੇ ਟਿੱਪਣੀ ਕਰਨ ਡਿਆ ਹੈਗਾ ਵੇ, ਹਿੰਦੂ ਧਰਮ ਨੂੰ ਤੂੰ ਗੱਲ ਕਰਨ ਡਿਆ ਹੈ। ਜਿਸ ਦੇ ਉੱਤੇ ਰਾਹੁਲ ਗਾਂਧੀ ਨੇ ਇਹ ਤਸਦੀਕ ਕਰਦਿਆਂ ਹੋਇਆਂ ਕਿਹਾ ਕਿ ਮੈਂ ਹਿੰਦੂ ਧਰਮ ਨੂੰ ਨਹੀਂ, ਸਿਰਫ ਕਾਂਗਰਸ ਪਾਰਟੀ 'ਚ ਮੌਜੂਦ ਹਿੰਦੂਆਂ ਨੂੰ ਕਹਿ ਰਿਹਾ ਕਿ ਇਹਨਾਂ ਦਾ ਧਰਮ ਨਾਲ, ਹਿੰਦੂ ਧਰਮ ਨਾਲ ਇਹਨਾਂ ਦਾ ਕੋਈ ਤਾਲੁਕ ਨਹੀਂ ਹੈਗਾ। ਅਮਨ ਸ਼ਾਂਤੀ ਤੋਂ ਇਹ ਕੋਸੋਂ ਦੂਰ ਹੈਗੇ ਆ, ਇਹ ਸਿਰਫ ਵਿਵਾਦ ਫੈਲਾ ਸਕਦੇ ਆ, ਸ਼ਰ ਫੈਲਾ ਸਕਦੇ ਆ। ਔਰ ਜਿਸ ਦੇ ਜਿਸ ਤੋਂ ਬਾਅਦ ਇੱਕ ਵੱਡਾ ਵਿਵਾਦ ਫੈਲਿਆ। ਲੇਕਿਨ ਸਿੱਖਾਂ ਦੇ ਹੱਕ ਦੀ ਉਹਨੇ ਗੱਲ ਕੀਤੀ, ਪੰਜਾਬੀਆਂ ਦੀ ਗੱਲ ਕੀਤੀ। ਇਹ ਤੇ ਵਕਤ ਹੀ ਦੱਸੇਗਾ ਕਿ ਕਿੰਨਾ ਇਹ ਮੁਖਲਸ ਹੈਗਾ ਜਾਂ ਇਹਦੇ ਦਿਲ ਵਿੱਚ ਕੀ ਹੈਗਾ ਵੈ। ਲੇਕਿਨ ਜੋ ਉਹਨੇ ਅਮਲ ਵਿਖਾਇਆ, ਉਹ ਇੱਕ ਚੰਗਾ ਕੰਮ ਸੀਗਾ ਔਰ ਉਹਨੂੰ ਸਲਾਹੁਣਾ ਚਾਹੀਦਾ। ਵੀਰੋ, ਤੁਹਾਡਾ ਇਸ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।